ਲਓ ਜੀ, ਗੱਡੀ ਧੋਣ ਵਾਲੀ ਸੀ ਆਪਣੀ ਤੇ ਰੱਬ ਨੇ ਕਿਹਾ ਵੀ ਚਲੋ ਮੈਂ ਆਪ ਹੀ ਧੋ ਦਿੰਦਾ, ਤੇ ਵਧੀਆ ਮੀਂਹ ਆ ਗਿਆ ਤੇ ਧੋਤੀ ਗਈ ਗੱਡੀ। ਹੁਣ ਬਸ ਟਾਇਰ ਜੇ ਸਾਫ਼ ਕਰ ਲਿਓ ਤੇ ਵਧੀਆ ਹੋ ਗਿਆ ਜੀ, ਮੀਂਹ ਪੈ ਗਿਆ ਹਨਾ।
ਤੇ ਹੋਰ ਜੀ ਹੋਰ, ਹੁਣ ਮੀਂਹ ਤਾਂ ਪਈ ਜਾਂਦਾ, ਕੁਛ ਮਿੱਠਾ ਤਾਂ ਬਣਾ ਕੇ ਖਵਾ।
ਦੇਖਿਆ, ਕਹਿੰਦੇ ਹੁੰਦੇ ਨਾ ਕਿ ਜੇ ਪਿੰਡਾਂ 'ਚ ਮੀਂਹ ਪੈਣ ਲੱਗ ਜੇ ਤਾਂ ਬਸ ਤੇਲ ਮੱਚਣ ਲੱਗ ਜਾਂਦਾ ਜੀ, ਕਦੇ ਪਕੌੜੇ ਬਣਾ ਲਏ, ਕਦੇ ਗੁਲਗੁਲੇ ਬਣਾ ਲਏ, ਕਦੇ ਮੱਠੀਆਂ ਬਣਾ
ਆਪਾਂ ਮੱਠੀਆਂ ਬਣਾਈਆਂ ਤਾਂ ਸੀ, ਤੇਲ ਉਹੀ ਪਿਆ ਗਾ, ਖਰਾਬ ਹੀ ਹੋਊਗਾ। ਆ ਜਾ ਚੱਲ ਬਣਾ, ਮਿੰਟ ਮਾਰ।
ਉਹ ਤਾਂ ਜੀ ਤੜਕੇ ਤੜਕੇ ਲਾ ਕੇ ਕਿੱਦਾਂ ਦਾ ਖਤਮ ਕਰਿਆ।
ਅੱਛਾ ਜੀ।
ਤੇ ਹੋਰ ਜੀ, ਤੁਸੀਂ ਦੱਸੋ ਫਿਰ ਕੀ ਖਾਣਾ, ਉਹੀ ਬਣਾ ਲੈਂਦੇ ਆ ਫਿਰ ਆਪਾਂ।
ਗੁਲਗੁਲੇ।
ਗੁਲਗੁਲੇ ਕਹੀ ਜਾਂਦੇ ਸੀ ਸਾਰੇ ਹਨਾ। ਚਲੋ ਫਿਰ ਬਣਾ ਲੈਂਦੇ ਜੀ, ਆ ਜਾਓ।
ਹਾਂ, ਗੁਲਗੁਲੇ। ਮਿੱਠੇ ਤੇ ਨਮਕੀਨ ਦੋਨੇ ਬਣਾ ਦੇਂਗੀ?
ਹਾਂਜੀ।
ਕਿ ਇਕੱਲੇ ਮਿੱਠੇ?
ਨਹੀਂ, ਦੋਨੇ ਬਣਾ ਲਾਂਗੇ ਜੀ। ਮਿੱਠੇ ਤੋਂ ਬਾਅਦ ਨਮਕੀਨ ਖਾਣੀ ਵਧੀਆ ਲੱਗਦੇ ਨੇਗੇ।
ਹਾਂਜੀ।
ਸੋ ਜਿਵੇਂ ਕਹਿੰਦੇ ਹੁੰਦੇ ਵੀ ਜਦੋਂ ਮੀਂਹ ਆ ਜੇ, ਹੋਰ ਤਾਂ ਸਾਰਿਆਂ ਨੂੰ ਐ ਹੋ ਜਾਂਦਾ ਵੀ ਵਧੀਆ ਠੰਡਾ ਠੰਡਾ ਮੌਸਮ ਹੋ ਗਿਆ, ਪਰ ਬੁੜੀਆਂ ਦੀ ਜਾਨ ਤੇ ਬਣ ਜਾਂਦੀ ਆ।
ਬੁੜੀਆਂ ਦੀ ਜਾਨ ਤੇ ਬਣ ਜਾਂਦੀ ਹੈ।
ਤੇ ਹੋਰ ਜੀ, ਕਹਿ ਦਿੰਦੇ ਆਹ ਬਣਾ ਦਿਓ, ਆਹ ਬਣਾ ਦਿਓ। ਚਲੋ ਫਿਰ ਮੈਂ ਸਮਾਨ ਲੈ ਆਵਾਂ ਤੇ ਫਿਰ ਬਣਾਉਂਦੇ ਆ ਜੀ ਆਪਾਂ। ਲਓ ਜੀ, ਸਾਰਾ ਸਮਾਨ ਆਪਾਂ ਲਾ ਲਿਆ। ਇੱਧਰ ਆਪਾਂ ਗੁੜ ਸੀਗਾ ਜਿਹੜਾ ਅੱਧਾ ਕਿਲੋ ਭਿਉਂ ਲਿਆ ਸੀਗਾ। ਆ ਬਾਟੀ ਮਤਲਬ ਵੀ ਆਪਾਂ ਕੁੱਟ ਕੇ ਭਰ ਲਈ ਸੀਗੀ ਅੱਧਾ ਕਿਲੋ ਦੀ, ਤੇ ਦੋ ਭਰ ਕੇ ਆਪਾਂ ਪਾਣੀ ਦੀਆਂ ਪਾ ਕੇ ਤੇ ਇਹਨੂੰ ਆਪਾਂ ਪੁਣ ਕੇ ਤਿਆਰ ਕਰ ਲਿਆ। ਇਹ ਆਪਾਂ ਗੁੜ ਲਿਆ ਹੋਇਆਗਾ। ਤੇ ਇੱਧਰ ਆਪਾਂ ਲਿਆ ਹੋਇਆ ਜੀ ਪੌਣਾ ਕਿਲੋ ਆਟਾ। ਜਿਵੇਂ ਆਪਾਂ ਮੱਠੀਆਂ ਬਣਾਈਆਂ ਸੀ, ਬਿਲਕੁਲ ਉਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਮਿੱਠਾ ਪਾਇਆਗਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜੇ ਤੁਸੀਂ ਵੱਧ ਘੱਟ ਖਾਂਦੇ ਹੋ ਤਾਂ ਤੁਸੀਂ ਜਿਹੜਾ ਗੁੜ ਉਹ ਵੱਧ ਘੱਟ ਇਹਦੇ ਵਿੱਚ ਕਰ ਸਕਦੇ ਹੋ। ਖੁੱਲੇ ਜਿਹੇ ਭਾਂਡੇ ਵਿੱਚ ਜਿਹੜਾ ਆਪਾਂ ਆਟਾ ਛਾਣ ਕੇ ਲਿਆ ਹੋਇਆ, ਉਹ ਆਪਾਂ ਇਹਦੇ ਵਿੱਚ ਪਾ ਲਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੀ ਜਿਹੀ ਸੌਂਫ। ਤੁਸੀਂ ਅਜਵਾਇਣ ਵੀ ਪਾ ਸਕਦੇ ਹੋ, ਸੌਂਫ ਵੀ ਪਾ ਸਕਦੇ ਹੋ। ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜਾ ਜਿਹੜਾ ਘਿਓ ਲਿਆ ਹੋਇਆ ਹੈਗਾ, ਤੇਲ ਘਿਓ, ਆਪਾਂ ਕੁਛ ਦੋਨਾਂ ਵਿੱਚ ਕੋਈ ਵੀ ਆਪਾਂ ਪਾ ਸਕਦੇ ਹਾਂਗੇ। ਇਹਦੇ ਨਾਲ ਮਤਲਬ ਨਰਮ ਤੇ ਫੁੱਲੇ ਫੁੱਲੇ ਬਣਦੇ ਨੇ ਗੁਲਗੁਲੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਤਾ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਜਿਹੜਾ ਪੇਸਟ ਆ ਉਹ ਬਣਾ ਲਾਂਗੇ ਜੀ। ਗੁਲਗੁਲਿਆਂ ਦਾ ਜਿਹੜਾ ਪੇਸਟ ਆ ਉਹ ਨਾ ਜ਼ਿਆਦਾ ਤਾਂ ਪਤਲਾ ਹੋਵੇ ਤੇ ਨਾ ਹੀ ਜ਼ਿਆਦਾ ਗਾੜਾ ਜਿਹਾ ਹੋਵੇ, ਤੇ ਵਧੀਆ ਜਿਹੜਾ ਪੇਸਟ ਆ ਉਹ ਆਪਾਂ ਬਣਾ ਲੈਣਾ। ਪਹਿਲਾਂ ਜਿਹੜਾ ਘਿਓ ਆ ਇਹਦੇ ਵਿੱਚ ਆਪਾਂ ਝੱਸ ਲੈਂਦੇ ਹੈਗੇ। ਜੇ ਤੁਸੀਂ ਚਾਹੋ ਤਾਂ ਆਟਾ ਗੁੰਨ ਕੇ ਵੀ ਬਾਅਦ ਵਿੱਚ ਵੀ ਪਾ ਸਕਦੇ ਹੋ, ਨਹੀਂ ਆਪਾਂ ਪਹਿਲਾਂ ਵੀ ਝੱਸ ਸਕਦੇ ਹਾਂ। ਲਓ ਜੀ, ਘਿਓ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਝੱਸ ਲਿਆ ਤੇ ਹੁਣ ਆਪਾਂ ਥੋੜਾ ਥੋੜਾ ਕਰਕੇ ਇਹਦੇ ਵਿੱਚ ਪਾਣੀ ਪਾਉਂਦੇ ਜਾਵਾਂਗੇ ਤੇ ਇਹਦਾ ਜਿਹੜਾ ਵਧੀਆ ਪੇਸਟ ਆ ਉਹ ਆਪਾਂ ਬਣਾ ਲੈਣਾਗਾ। ਇੱਕਦਮ ਸਾਰਾ ਨਹੀਂ ਪਾਉਣਾ, ਥੋੜਾ ਥੋੜਾ ਕਰਕੇ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਪਾਉਂਦੇ ਜਾਵਾਂਗੇ ਜੀ। ਤੇ ਜੇ ਕਈ ਵਾਰ ਵੱਧ ਘੱਟ ਲੱਗੇ ਤਾਂ ਆਪਾਂ ਥੋੜਾ ਜਿਹਾ ਸਿੰਪਲ ਪਾਣੀ ਵੀ ਪਾ ਸਕਦੇ ਹਾਂ, ਤੇ ਜੇ ਆਪਾਂ ਜਿੰਨਾ ਕੁ ਗੁੜ ਲਿਆ ਉਹਦੇ ਹਿਸਾਬ ਨਾਲ ਆਪਾਂ ਦੁੱਗਣਾ ਪਾਣੀ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਇਹ ਪਤਲਾ ਜਿਹਾ ਪੇਸਟ ਬਣਾਉਣਾ ਰਮਨ, ਜਿਵੇਂ ਗਾਰ ਹੁੰਦੀ ਆ ਹਨਾ।
ਹਾਂਜੀ, ਸਹੀ ਗੱਲ ਆ ਜੀ, ਉਵੇਂ ਹੀ ਬਣੂਗਾ ਜੀ ਇਹ। ਵੈਸੇ ਜੇ ਆਪਾਂ ਮਿਣ ਕੇ ਪਾਵਾਂਗੇ ਪਾਣੀ ਤਾਂ ਬਿਲਕੁਲ ਸਹੀ ਰਹਿੰਦਾ ਜੀ, ਜਿਵੇਂ ਆਪਾਂ ਮੱਠੀਆਂ 'ਚ ਦੱਸਿਆ ਸੀਗਾ ਬਿਲਕੁਲ ਸਹੀ ਰਿਹਾ ਸੀਗਾ ਜਿਹੜਾ ਪਾਣੀ, ਮਤਲਬ ਬਿਲਕੁਲ ਵੀ ਵਧਿਆ ਘਟਿਆ ਨਹੀਂ ਹੈਗਾ। ਉਸ ਪ੍ਰਕਾਰ ਹੀ ਗੁਲਗੁਲਿਆਂ ਦਾ ਜਿੰਨਾ ਆਪਾਂ ਗੁੜ ਲਿਆ ਦੁੱਗਣਾ ਪਾਣੀ ਪਾ ਲਏ ਜੀ, ਉਦੋਂ ਕੁੱਟ ਕੇ ਉਹਨੂੰ ਬਾਟੀ 'ਚ ਪਾ ਕੇ ਰੱਖ ਲਏ ਤੇ ਜਿੰਨਾ ਮਤਲਬ ਬਾਟੀ 'ਚ ਗੁੜ ਹੋਵੇ ਓਨਾ ਆਪਾਂ ਇਹਦੇ ਵਿੱਚ ਪਾਣੀ ਪਾ ਕੇ।
ਗੁਲਗੁਲਿਆਂ 'ਚ ਰਮਨ ਇੱਕ ਉਹ ਨਹੀਂ ਪੈਂਦਾ ਹੁੰਦਾ ਮਿੱਠਾ ਸੋਡਾ ਹੁੰਦਾ ਕੀ?
ਹਾਂਜੀ, ਉਹ ਆਪਾਂ ਐਂਡ ਤੇ ਪਾਵਾਂਗੇ ਜੀ ਜਮਾਂ। ਲਓ ਜੀ, ਸਾਰਾ ਪਾਣੀ ਆਪਾਂ ਇਹਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ ਜੀ।
ਠੀਕ ਹੈ ਜੀ, ਪਾਣੀ ਇਹ ਵੀ ਪੂਰਾ ਪੂਰਾ ਹੀ ਆਊਗਾ ਰਮਨ, ਹੈ?
ਪੂਰਾ ਪੂਰਾ ਹੀ ਆਊਗਾ ਜੀ। ਜੇ ਕਈ ਵਾਰ ਥੋੜਾ ਮੋਟਾ ਐਵੇਂ ਜਿਹਾ ਲੱਗੇ ਵੀ ਪਤਲਾ ਲੱਗਦਾ ਜਾਂ ਵੀ ਥੋੜਾ ਜਿਹਾ ਗਾੜਾ ਲੱਗਦਾ, ਆਪਾਂ ਥੋੜਾ ਜਿਹਾ ਪਾਣੀ ਪਾ ਸਕਦੇ, ਜੇ ਗਾੜਾ ਲੱਗੇ ਤਾਂ ਪਾਣੀ ਪਾ ਸਕਦੇ ਹਾਂ, ਤੇ ਨਹੀਂ ਜਿਹੜਾ ਪਾਣੀ ਮੈਂ ਪਹਿਲਾਂ ਵੀ ਕਿਹਾ ਵੀ ਆਪਾਂ ਥੋੜਾ ਥੋੜਾ ਕਰਕੇ ਪਾਉਣਾਗਾ।
ਪੇਸਟ ਦੇਖੋ ਦੋਸਤੋ ਕਿੱਡਾ ਵਧੀਆ ਬਣ ਗਿਆ।
ਹਾਂਜੀ, ਲਓ ਜੀ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ, ਤੁਸੀਂ ਪੇਸਟ ਦੇਖ ਸਕਦੇ ਹੋ ਬਿਲਕੁਲ ਸਹੀ ਬਣਿਆਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਬੇਕਿੰਗ ਸੋਡਾ, ਮਤਲਬ ਮਿੱਠਾ ਸੋਡਾ ਪਾਵਾਂਗੇ। ਇਹਦੇ ਨਾਲ ਜਿਹੜੇ ਗੁਲਗੁਲੇ ਉਹ ਬਹੁਤ ਹੀ ਵਧੀਆ ਫੁੱਲ ਕੇ ਤਿਆਰ ਹੁੰਦੇ ਨੇ, ਜਿਵੇਂ ਗੁਲਾਬ ਜਾਮਣ ਹੁੰਦੇ ਨੇ ਐਵੇਂ ਬਣ ਜਾਂਦੇ ਨੇ ਜੀ ਫੁੱਲ ਫੁੱਲ ਕੇ।
ਇੱਕ ਰਮਨ ਹੋਰ ਗੱਲ ਆ, ਭੈਣਾਂ ਨੂੰ ਵੀ ਡਾਊਟ ਹੋਊਗਾ ਉਸ ਚੀਜ਼ ਦਾ ਵੀ ਇਹ ਮਿੱਠਾ ਸੋਡਾ ਪਾਉਣ ਤੋਂ ਬਾਅਦ ਕੁਝ ਟਾਈਮ ਰੱਖਣਾ ਹੁੰਦਾ?
ਨਹੀਂ ਜੀ, ਬਸ 2 ਮਿੰਟ ਬਸ ਜਿਵੇਂ ਆਪਾਂ ਫੇਰਤਾ ਇਹਦੇ ਵਿੱਚ ਪਾ ਕੇ, ਜਮਾ ਇਹ ਜਦੋਂ ਆਪਾਂ ਬਣਾਉਣ ਲੱਗਣਾ ਉਦੋਂ ਹੀ ਪਾ ਲੈਣਾ ਜੀ, ਪਹਿਲਾਂ ਨਹੀਂ ਬਾਹਲਾ ਟਾਈਮ ਪਾਉਣਾ।
ਹੂੰ। ਠੀਕ ਹੈ ਜੀ।
ਤੇ ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਣਾ ਹੈਗਾ ਜੀ ਵਿਸਕਰ, ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦਿੰਨੇ ਹੈਗੇ। ਤੇ ਇੱਧਰ ਜਿਹੜਾ ਆਪਣਾ ਤੇਲ ਆ, ਇਹ ਆਪਾਂ ਗਰਮ ਹੋਣ ਵਾਸਤੇ ਰੱਖਿਆ ਹੋਇਆ। ਜਦੋਂ ਤੇਲ ਗਰਮ ਹੋ ਗਿਆ ਤਾਂ ਆਪਾਂ ਮੀਡੀਅਮ ਤੇ ਕਰ ਦਾਂਗੇ ਤੇ ਫਿਰ ਜਿਹੜੇ ਗੁਲਗੁਲੇ ਪਕਾਵਾਂਗੇ। ਤੇ ਗੁਲਗੁਲਿਆਂ ਦੀ ਇੱਕ ਟ੍ਰਿਕ ਹੈਗੀ ਹੈ ਜੀ, ਜਿਹੜਾ ਇਹਦਾ ਫਲੇਮ ਹੈ ਗੈਸ ਦਾ, ਉਹ ਆਪਾਂ ਫੁੱਲ ਤੇ ਨਹੀਂ ਰੱਖਣਾ, ਕਿਉਂਕਿ ਇਹਦੇ ਨਾਲ ਜਿਹੜੇ ਗੁਲਗੁਲੇ ਹੁੰਦੇ ਆ ਉਹ ਉੱਪਰੋਂ ਤਾਂ ਸੜ ਜਾਂਦੇ ਆ, ਵਿੱਚੋਂ ਕੱਚੇ ਰਹਿ ਜਾਂਦੇ ਆ,
ਉੱਪਰੋਂ ਰੰਗ ਵਧੀਆ ਲੱਗੂਗਾ ਵੀ ਪੱਕ ਗਏ, ਪਰ ਅੰਦਰੋਂ ਕੱਚੇ ਹੋਣਗੇ।
ਪਰ ਅੰਦਰੋਂ ਕੱਚੇ ਰਹਿ ਜਾਂਦੇ। ਇਸ ਕਰਕੇ ਜਿਹੜਾ ਫਲੇਮ ਆ ਉਹ ਮੀਡੀਅਮ ਤੇ ਰੱਖ ਕੇ ਹੀ ਪਕਾਉਣਾ, ਤਾਂ ਜੋ ਅੰਦਰੋਂ ਵੀ ਵਧੀਆ ਪੱਕ ਕੇ ਤਿਆਰ ਹੋ ਜਾਣ। ਲਓ ਜੀ, ਤੇਲ ਫੁੱਲ ਗਰਮ ਹੋ ਚੁੱਕਿਆ, ਗੈਸ ਆਪਾਂ ਕਰ ਦਿੰਦੇ ਹਾਂ ਜੀ ਮੀਡੀਅਮ ਤੇ, ਤੇ ਹੱਥ ਤੇ ਥੋੜ੍ਹਾ ਜਿਹਾ ਆਪਾਂ ਪਾਣੀ ਲਾ ਲਾਂਗੇ ਜੀ, ਹੱਥ ਨੂੰ ਗਿੱਲਾ ਕਰ ਲੈਣਾ ਗਾ ਤੇ ਥੋੜ੍ਹਾ ਥੋੜ੍ਹਾ ਲੈ ਕੇ ਆਪਾਂ ਇਹਦੇ ਵਿੱਚ ਪਾਉਂਦੇ ਜਾਵਾਂਗੇ ਜੀ।
ਦੇਖੋ ਕਿੱਡੇ ਸੋਹਣੇ ਬਣਦੇ ਆ ਦੋਸਤੋ, ਗੋਲ ਗੋਲ।
ਹਾਂਜੀ,
ਹੂੰ।
ਮੀਡੀਅਮ ਤੇ ਕਰ ਲੈਣਾ ਜੀ ਗੈਸ। ਤੇ ਇਹਦੇ ਵਿੱਚ ਆਪਾਂ ਬੇਕਿੰਗ ਸੋਡਾ ਪਾਇਆ, ਜਿਹੜਾ ਘਿਓ ਪਾਇਆ, ਉਹਦੇ ਨਾਲ ਬਹੁਤ ਹੀ ਵਧੀਆ ਫੁੱਲ ਫੁੱਲ ਕੇ ਤਿਆਰ ਹੋਣਗੇ।
ਠੀਕ ਹੈ ਜੀ।
ਬਸ ਥੋੜ੍ਹੇ ਥੋੜ੍ਹੇ ਪਾਉਂਦੇ ਜਾਵਾਂਗੇ ਜੀ ਆਪਾਂ ਇਸ ਪ੍ਰਕਾਰ।
ਮਤਲਬ ਦੋਸਤੋ ਪਹਿਲਾਂ ਵੀ ਰਮਨ ਹਰ ਸਾਲ ਬਣਾਉਂਦੀ ਹੁੰਦੀ ਹੈ ਜਦੋਂ ਬਾਰਿਸ਼ ਵਾਲਾ ਮੌਸਮ ਹੁੰਦਾ, ਤੇ ਜਿਹੜੇ ਮਤਲਬ ਇਹਨਾਂ 'ਚ ਜਿਹੜੀ ਸੌਫਟਨੈਸ ਆ ਨਾ, ਉਹ ਕਿਸੇ ਚੀਜ਼ 'ਚ ਨਹੀਂ ਮਤਲਬ ਮਿਲਦੀ, ਮਤਲਬ ਮੂੰਹ 'ਚ ਘੁਲਦੇ ਨੇ ਇਹ ਜਦੋਂ, ਤੇ ਉਦੋਂ ਵੱਖਰਾ ਹੀ ਸਵਾਦ ਆਉਂਦਾ।
ਹਾਂਜੀ, ਸਹੀ ਗੱਲ ਆ ਜੀ। ਇਹਦਾ ਸਵਾਦ ਤਾਂ ਆਉਂਦਾ ਜੀ ਜੇ ਆਪਾਂ ਇਹਦੇ ਵਿੱਚ ਘਿਓ ਜਾਂ ਤੇਲ ਪਾਉਂਦੇ ਆ, ਤੇ ਫੇਰ ਹੀ ਇਹ ਵਧੀਆ ਨਰਮ ਬਣਦੇ ਨੇਗੇ, ਨਹੀਂ ਤਾਂ ਥੋੜ੍ਹੇ ਜਿਹੇ ਹਾਰਡ ਹੋ ਜਾਂਦੇ।
ਹੂੰ। ਹੂੰ।
ਕੇਰਾਂ ਕੇਰਾਂ ਤਾਂ ਆਪਾਂ ਨੂੰ ਪੋਲੇ ਜਿਹੇ ਲੱਗਣਗੇ, ਬਾਅਦ ਵਿੱਚ ਇਹ ਹਾਰਡ ਹੋ ਜਾਂਦੇ ਆ। ਤੇ ਮੀਡੀਅਮ ਤੇ ਕਰਕੇ ਹੀ ਇਹਨੂੰ ਪਕਾਉਣੇ ਨੇ ਤਾਂ ਜੋ ਇਹ ਅੰਦਰੋਂ ਵਧੀਆ ਪੱਕ ਕੇ ਤਿਆਰ ਹੋ ਜਾਣ।
ਠੀਕ ਹੈ ਜੀ। ਗੋਲਡਨ ਜੇ ਤਾਂ ਹੋ ਗਏ ਰਮਨ ਨਾ।
ਹਾਂਜੀ, ਵਧੀਆ ਪੱਕ ਜਾਣ ਦੋ ਜੀ, ਫੇਰ ਆਪਾਂ ਇਹਨਾਂ ਨੂੰ ਕੱਢ ਲਾਂਗੇ ਜੀ ਬਾਹਰ। ਹਿਲਾਉਂਦੇ ਜਾਵਾਂਗੇ ਤਾਂ ਜੋ ਚਾਰ ਚੁਫੇਰੇ ਵਧੀਆ ਪੱਕ ਕੇ ਤਿਆਰ ਹੋ ਜਾਣ ਜੀ।
ਠੀਕ ਹੈ। ਇਹ ਕਾਫੀ ਕਲਰ ਹੋਣ ਤੱਕ ਆਪਾਂ ਪਕਾਉਣੇ ਆ।
ਹਾਂਜੀ ਹਾਂਜੀ।
ਹੂੰ।
ਲਓ ਜੀ, ਪਾਸੇ ਪਲਟ ਪਲਟ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਜੀ।
ਠੀਕ ਹੈ ਜੀ। ਤੇਲ ਇਹਨਾਂ ਦਾ ਆਪਾਂ ਨਿਚੋੜ ਲੈਣਾ।
ਤੇਲ ਆਪਾਂ ਇਹਨਾਂ ਦਾ ਨਿਚੋੜ ਲਾਂਗੇ ਜੀ ਤੇ ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ ਜੀ।
ਹੂੰ। ਦੇਖੋ ਜੀ ਕਿੱਡੇ ਘੈਂਟ ਤੇ ਕਿੰਨੇ ਮਤਲਬ ਸਾਫ਼-ਸਾਫ਼ ਬਣੇ ਨੇ ਹਨਾ। ਨਹੀਂ ਗੁਲਗੁਲੇ ਵਿੰਗੇ ਟੇਢੇ ਜਿਹੇ ਬਣ ਜਾਂਦੇ ਆ।
ਹਾਂਜੀ ਹਾਂਜੀ, ਇਹ ਪਾਉਣ ਦਾ ਹਿਸਾਬ ਵੀ ਹੁੰਦਾ ਜੀ।
ਹੂੰ। ਹਾਂਜੀ।
ਵੈਸੇ ਮੈਂ ਵੀ ਇੰਨੀ ਐਕਸਪਰਟ ਨਹੀਂ ਹੈਗੀ ਜੀ, ਮੇਰੀ ਦਾਦੀ ਮੰਮੀ ਉਹ ਬਹੁਤ ਸੋਹਣੀਆਂ ਬਣਾਉਂਦੇ ਨੇ ਗੋਲ ਗੋਲ, ਪਰ ਐਂ ਹੌਲੀ ਹੌਲੀ ਜਦੋਂ ਆਪਾਂ ਪਾਉਣ ਲੱਗ ਜਾਂਦੇ।
ਹੂੰ। ਹੂੰ। ਆ ਆ ਆ ਆ ਆ ਤਜਰਬਾ ਬਸ ਇਹਦਾ ਪਾਉਣ ਦਾ ਹਨਾ।
ਹਾਂਜੀ, ਐਂ ਬਸ ਉਂਗਲਾਂ ਜਿਹੀਆਂ 'ਚ ਫੜ ਕੇ ਬਸ ਐਂ ਧਿਆਨ ਨਾ ਪਵੇ, ਜਿਹੜਾ ਤੇਲ ਵੀ ਨਾ ਹੱਥਾਂ 'ਤੇ ਪਵੇ ਜੀ।
ਹੂੰ। ਹੂੰ।
ਵਿੱਚ ਵਿੱਚ ਤਾਂ ਬਹੁਤ ਸੋਹਣੇ ਬਣ ਜਾਂਦੇ, ਕੋਈ ਕੋਈ ਵਿੰਗਾ ਤੜਿੰਗਾ ਹੋ ਜਾਂਦਾ ਜੀ।
<laughs> ਮਤਲਬ ਇਹ ਵੀ ਧਿਆਨ ਨਾਲ ਪਾਉਣ ਵਾਲਾ ਹਨਾ, ਥੋੜਾ ਜਿਹਾ ਸੇਫਲੀ ਪਾਉਣ, ਮਤਲਬ ਜਿਹੜੀਆਂ ਭੈਣਾਂ ਪਹਿਲੀ ਵਾਰੀ ਬਣਾ ਰਹੀਆਂ।
ਪਰ ਟੇਸਟ ਵੀ ਉਹੀ ਰਹਿੰਦਾ ਜੀ। ਹਾਂ, ਸੇਫਲੀ ਪਾਉਣਾ ਪੈਂਦਾ। ਹਾਂਜੀ, ਪੰਗਾ ਤਾਂ ਉਹੀ ਲੈਂਦਾ ਜੀ ਜਿਹੜਾ ਜਿਹਨੂੰ ਆਉਂਦਾ ਹੋਵੇ।
ਹੂੰ। ਹੂੰ। <laughs> ਨਹੀਂ ਕਈ ਵਾਰੀ ਮੇਰੇ ਵਰਗਾ ਲੈ ਲੈਂਦਾ ਘਰੇ ਪੰਗਾ ਵੀ ਅੱਜ ਗੁਲਗੁਲੇ ਬਣਾਉਣੇ ਆ।
ਹਾਂਜੀ, ਤੇ ਲਓ ਜੀ, ਇਸ ਪ੍ਰਕਾਰ ਸਾਰੇ ਪੂਰ ਪਾਉਂਦੇ ਜਾਵਾਂਗੇ, ਹਿਲਾਉਂਦੇ ਜਾਵਾਂਗੇ ਵੀ ਚੰਗੀ ਤਰ੍ਹਾਂ ਵਿੱਚੋਂ ਪੱਕ ਜਾਣ।
ਹੂੰ।
ਗੈਸ ਆਪਣਾ ਮੀਡੀਅਮ ਤੇ ਆ।
ਆਹ ਤਾਂ ਦੇਖੋ ਇੱਧਰ ਤੁਸੀਂ ਦੋਸਤੋ, ਐਂ ਲੱਗਦਾ ਗੁਲਾਬ ਜਾਮਣਾ ਹੁੰਦੀਆਂ ਜਿਵੇਂ। ਹੂੰ।
ਹਾਂਜੀ, ਮੈਂ ਦਿਖਾਉਣੀ ਆ ਜੀ, ਇੱਕ ਮਿੰਟ ਮੈਂ ਇੱਧਰ ਰੱਖਦੀ ਆਂਗੀ ਇਹਨੂੰ, ਹੱਥ ਸਾਫ਼ ਕਰ, ਕਿਉਂਕਿ ਜਦੋਂ ਠੰਡ ਹੁੰਦੀ ਹੈ ਤਾਂ ਅਕਸਰ ਪਿੰਡਾਂ 'ਚ ਤਾਂ ਇਹੀ ਕਹਿ ਦਿੰਦੇ ਵੀ ਕੁਛ ਬਣਾ ਲਓ, ਪਕੌੜੇ ਬਣਾ ਲਓ, ਗੁਲਗੁਲੇ ਬਣਾ ਲਓ, ਮੱਠੀਆਂ ਬਣਾ ਲਓ।
ਹੂੰ।
ਸੋ ਜਿਹੜੀਆਂ ਚੀਜ਼ਾਂ ਨੇ ਬੜੀਆਂ ਮਤਲਬ ਠੰਡ 'ਚ ਸਵਾਦ ਲੱਗਦੀਆਂ ਨੇਗੀਆਂ, ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇਗੇ। ਸੋ ਇਹਨੂੰ ਵਧੀਆ ਤਰੀਕੇ ਨਾਲ ਪਕਾਉਣਾ ਵੀ ਅੰਦਰੋਂ ਜਿਹੜਾ ਆਟਾ ਉਹ ਬਿਲਕੁਲ ਵੀ ਕੱਚਾ ਨਾ ਰਵੇ, ਵਧੀਆ ਪੱਕ ਕੇ ਤਿਆਰ ਹੋ ਜਾਵੇ।
ਬਸ ਤੁਸੀਂ ਇੰਨਾ ਕੁ ਮਤਲਬ ਦੋਸਤੋ ਉਹ ਲਾ ਲਓ ਆਈਡੀਆ ਵੀ ਤੁਸੀਂ ਗੁਲਾਬ ਜਾਮਣ ਦਾ ਗੱਪ ਮਾਰ ਕੇ ਖਵਾ ਸਕਦੇ ਹੋ ਕਿਸੇ ਨੂੰ ਇਹ। ਗੁਲਾਬ ਜਾਮਣ ਵਾਂਗੂ ਸੌਫਟ, ਮੂੰਹ 'ਚ ਘੁਲਣ ਵਾਲੇ ਐਡੇ ਘੈਂਟ ਬਣਦੇ ਆ ਗੁਲਗੁਲੇ।
ਹਾਂਜੀ, ਬਹੁਤ ਸੋਹਣੇ ਬਣਦੇ ਨੇ। ਹਾਂਜੀ, ਜਿੰਨਾ ਤੁਸੀਂ ਤੇਲ ਇਹਦੇ ਵਿੱਚ ਪਾਓਗੇ, ਘਿਓ ਪਾਓਗੇ, ਓਨੀ ਵਧੀਆ ਇਹ ਨਰਮ ਨਰਮ ਬਣ ਕੇ ਤਿਆਰ ਹੁੰਦੇ ਨੇ ਤੇ ਕਈ ਦਿਨ ਇਹ ਖਰਾਬ ਵੀ ਨਹੀਂ ਹੁੰਦੇ।
ਉਹ ਤਾਂ ਜਿਵੇਂ ਹੁਣ ਦੋਸਤੋ ਪਹਿਲਾ ਪੂਰ ਸੀਗਾ ਥੋੜਾ ਜਿਹਾ ਵਿੰਗਾ ਟੇਢਾ ਜਿਹਾ, ਆਹ ਪੂਰ ਦੇਖੋ ਤੁਸੀਂ।
ਹਾਂਜੀ, ਸੋਹਣੇ ਬਣਦੇ ਨੇ ਜੀ।
ਆਹ ਦੇਖੋ ਕਿੱਡੇ ਘੈਂਟ ਗੋਲ ਗੋਲ ਬਣੇ ਨੇ, ਤੇ ਮਤਲਬ ਵੀ ਬਸ ਪਾਉਣ ਦਾ ਹੌਲੀ ਹੌਲੀ ਪਹਿਲੀ ਦੂਜੀ ਵਾਰੀ ਚ ਤਰੀਕਾ ਜਿਹਾ ਆ ਜਾਂਦਾ ਹਨਾ।
ਹਾਂਜੀ, ਆਹ ਦੇਖੋ ਜੀ,
ਦਿਖਾਇਓ,
ਕਿੰਨੀ ਸੋਹਣੀ ਬਣੀ ਗੁਲਾਬ ਜਾਮਣ।
ਹਿਲਾਓ ਨਾ, ਤੁਸੀਂ ਤਾਂ ਉਹਦੀ ਭਮੀਰੀ ਬਣਾਤੀ।
ਆਹ ਦੇਖੋ ਜੀ ਆਪਣੀ ਗੁਲਾਬ ਜਾਮਣ।
ਹਾਂਜੀ,
ਥੋੜ੍ਹੇ ਇਹਨੂੰ ਪਕਾ ਲਈਏ ਜੀ। ਲਓ ਜੀ, ਇਸ ਪ੍ਰਕਾਰ ਆਪਾਂ ਸਾਰੇ ਪੂਰ ਪਾ ਲਏ, ਇੱਕ ਪੂਰ ਰਹਿ ਗਿਆ ਜੀ। ਤੇ ਕਈ ਵਾਰ ਆਪਾਂ ਐਵੇਂ ਜਿਵੇਂ ਹੱਥਾਂ ਨਾਲ ਪਾਉਂਦੇ, ਕਈ ਵਾਰ ਐ ਮੁੱਠੀ ਚੋਂ ਵੀ ਪੈ ਜਾਂਦਾ ਜੀ, ਐ ਆਉਂਦਾ ਇਹਦੇ ਨਾਲ ਅੰਗੂਠੇ ਨਾਲ ਐ ਕਰਕੇ,
ਉਦੋਂ ਵਧੀਆ ਗੋਲ ਬਣ ਜਾਂਦਾ ਹਨਾ।
ਹਾਂ, ਉਹ ਵੀ ਗੋਲ ਬਣ ਜਾਂਦੇ ਜੀ, ਇਸ ਤਰੀਕੇ ਨਾਲ ਵੀ ਗੋਲ ਬਣ ਜਾਂਦੇ ਆ। ਸੋ ਅਲੱਗ-ਅਲੱਗ ਮਤਲਬ ਵੀ ਤਰੀਕੇ ਨੇਗੇ ਇਹਨੂੰ ਗੁਲਗੁਲੇ ਬਣਾਉਣ ਦੇ। ਕਈ ਭੈਣਾਂ ਤਾਂ ਮਤਲਬ ਐ ਮੁੱਠੀ ਉਹ ਕਰਕੇ ਇੱਥੋਂ ਦੀ ਐ ਬਣਾਉਂਦੀਆਂ ਨੇਗੀਆਂ, ਕਈ ਐ ਉਂਗਲਾਂ ਨਾਲ। ਸੋ ਮੈਨੂੰ ਦੋਨੇ ਤਰੀਕੇ ਆਉਂਦੇ ਜੀ। ਪਿਛਲੀ ਵਾਰ ਆਪਾਂ ਮੁੱਠੀ 'ਚ ਬਣਾਏ ਸੀਗੇ ਤੇ ਇਸ ਵਾਰ ਆਪਾਂ ਉਂਗਲਾਂ ਨਾਲ।
ਹਾਂਜੀ, ਤੇ ਇੱਧਰ ਆਪਣੇ ਇੰਨੇ ਸਾਰੇ ਬਣ ਗਏ ਜੀ, ਦੋ ਪਲੇਟਾਂ ਭਰ ਲਈਆਂ ਆਪਾਂ ਦੋਸਤੋ, ਦੋ ਭਰ ਜਾਣੀਆਂ ਪੂਰੀਆਂ।
ਹਾਂਜੀ, ਤੇ ਇਹ ਸਪੈਸ਼ਲ ਆਪਾਂ ਬਣਾਏ ਆ ਜੀ, ਇੱਕ ਭੈਣ ਨੇ ਕਮੈਂਟ ਕੀਤਾ ਸੀਗਾ, ਕਹਿੰਦੇ ਤੁਸੀਂ ਗੁਲਗੁਲੇ ਬਣਾ ਕੇ ਦਿਖਾਓ, ਉਹਦੇ ਵਾਸਤੇ ਬਣਾਏ ਜੀ। ਤੇ ਇੱਕ ਭੈਣ ਸਾਡੇ ਘਰ ਕੱਲ੍ਹ ਆ ਰਹੇ ਨੇ ਤੇ ਉਹ ਵੀ ਕਹਿੰਦੇ ਸੀ, ਕਹਿੰਦੇ ਕੁਛ ਮਿੱਠਾ ਬਣਾ ਲਿਓ ਤੁਸੀਂ, ਮੱਠੀਆਂ ਜਾਂ ਗੁਲਗੁਲੇ। ਮੈਂ ਕਿਹਾ ਮੱਠੀਆਂ ਬਣੀਆਂ ਪਈਆਂ ਨੇ ਜੀ ਤੇ ਗੁਲਗੁਲੇ ਬਣਾ ਲੈਂਦੇ ਆ। ਤੇ ਲਓ ਜੀ, ਫਿਰ ਆਪਾਂ ਗੁਲਗੁਲੇ ਵੀ ਤਿਆਰ ਕਰਤੇ।
ਹਾਂਜੀ,
ਸੋ ਇਸ ਪ੍ਰਕਾਰ ਜਿਵੇਂ ਮੀਂਹ ਪੈਂਦਾ, ਤੁਸੀਂ ਵੀ ਗੁਲਗੁਲੇ ਤਿਆਰ ਕਰ ਸਕਦੇ ਹੋ, ਬਹੁਤ ਹੀ ਟੇਸਟੀ ਬਣਦੇ ਨੇ।
ਬਾਕੀ ਦੋਸਤੋ ਨੈਕਸਟ ਰੈਸਪੀ ਕਾਹਦੇ ਤੇ ਹੋਵੇ ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਨਾ।
ਹਾਂਜੀ, ਧੰਨਵਾਦ ਜੀ।